ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ 3500 ਰੁਪਈਆ। ਕਹਿੰਦਾ, ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਲਓ ਜੀ, ਹੁਣ ਪੰਜਾਬੀਆਂ ਨੂੰ ਪਾਸਪੋਰਟ ਵੈਰੀਫਿਕੇਸ਼ਨ ਦੇ ਵਿੱਚ ਨਹੀਂ ਆਵੇਗੀ ਕਿਸੇ ਵੀ ਪ੍ਰਕਾਰ ਦੀ ਕੋਈ ਪਰੇਸ਼ਾਨੀ। ਸੂਬਾ ਸਰਕਾਰ ਪਾਰਦਰਸ਼ੀ ਤੇ ਸਮਾਂਬੱਧ ਨਾਗਰਿਕ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਸ਼ੁਰੂ ਕਰਨ ਜਾ ਰਹੀ ਹੈ ਇੱਕ ਨਵੀਂ ਆਧੁਨਿਕ ਪ੍ਰਣਾਲੀ ਤੇ ਹੁਣ SMS ਰਾਹੀਂ ਪ੍ਰਾਪਤ ਹੋਵੇਗੀ ਪ੍ਰੀ ਵੈਰੀਫਿਕੇਸ਼ਨ ਤੇ ਪੋਸਟ ਵੈਰੀਫਿਕੇਸ਼ਨ ਸੰਬੰਧੀ ਸਾਰੀ ਜਾਣਕਾਰੀ। ਜੀ ਹਾਂ, ਸੂਬਾ ਸਰਕਾਰ ਨੇ ਇੱਕ ਨਵਾਂ ਕਦਮ ਚੁੱਕਿਆ ਹੈ, ਜਿਸ ਦੇ ਨਾਲ ਪੰਜਾਬੀਆਂ ਨੂੰ ਹੁਣ ਜਿਹੜੇ ਪਾਸਪੋਰਟ ਨੇ ਉਹਨਾਂ ਦੀ ਵੈਰੀਫਿਕੇਸ਼ਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਹੀਂ ਆਵੇਗੀ, ਕਿਉਂਕਿ ਸੂਬਾ ਸਰਕਾਰ ਚਾਹੁੰਦੀ ਹੈ ਕਿ ਸੂਬਾ ਵਾਸੀਆਂ ਨੂੰ ਪਾਰਦਰਸ਼ੀ ਤੇ ਸਮਾਂਬੱਧ ਨਾਗਰਿਕ ਸੇਵਾਵਾਂ ਪ੍ਰਦਾਨ ਕੀਤੀਆਂ ਜਾਣ ਤੇ ਹੁਣ ਪੰਜਾਬੀਆਂ ਨੂੰ SMS ਦੇ ਰਾਹੀਂ ਪ੍ਰੀ ਵੈਰੀਫਿਕੇਸ਼ਨ ਤੇ ਪੋਸਟ ਵੈਰੀਫਿਕੇਸ਼ਨ ਦੇ ਸੰਬੰਧੀ ਸਾਰੀ ਜਾਣਕਾਰੀ ਪ੍ਰਾਪਤ ਹੋਵੇਗੀ। ਦੱਸ ਦਈਏ ਕਿ ਇਹ ਸਾਰੇ ਵੇਰਵੇ Special DGP Community Affairs Division Gurpreet Kaur ਦਿਓ ਹੋਰਾਂ ਦੇ ਵੱਲੋਂ ਸਾਂਝੇ ਕੀਤੇ ਗਏ ਨੇ। ਉਹਨਾਂ ਨੇ ਇੱਥੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਪੁਲਿਸ ਸੂਬਾ ਵਾਸੀਆਂ ਨੂੰ ਨਿਰਵਿਘਨ ਪਾਰਦਰਸ਼ੀ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਦਿਨ ਰਾਤ ਮਿਹਨਤ ਦੇ ਵਿੱਚ ਜੁਟੀ ਹੋਈ ਹੈ। ਉਹਨਾਂ ਨੇ ਦੱਸਿਆ ਹੈ ਕਿ ਜਿਹੜੀ ਇਹ ਨਵੀਂ ਆਧੁਨਿਕ ਤੇ ਸੁਚੱਜੀ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਉਹ 5 ਫਰਵਰੀ 2025 ਤੋਂ ਲਾਗੂ ਕਰ ਦਿੱਤੀ ਜਾਵੇਗੀ। ਉਹਨਾਂ ਨੇ ਨਾਲ ਹੀ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਸੂਬਾ ਵਾਸੀਆਂ ਨੂੰ ਹੁਣ ਜਿਹੜੇ ਪਾਸਪੋਰਟ ਨੇ ਉਹਨਾਂ ਦੀ ਵੈਰੀਫਿਕੇਸ਼ਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮੁਸ਼ਕਲ ਨਹੀਂ ਆਵੇਗੀ। ਨਾਲ ਹੀ ਇੱਥੇ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪੀਬੀ ਸਾਂਝ ਦੇ ਵੱਲੋਂ ਬਿਨੈਕਾਰ ਨੂੰ ਇੱਕ SMS ਆਵੇਗਾ। ਜਦੋਂ ਉਸ ਦੀ ਜਿਹੜੀ ਪਾਸਪੋਰਟ ਹੈ ਉਸ ਦੀ ਵੈਰੀਫਿਕੇਸ਼ਨ ਹੋਣੀ ਹੈ, ਤਾਂ ਜਿਸ ਅਧਿਕਾਰੀ ਨੇ ਇਹ ਵੈਰੀਫਿਕੇਸ਼ਨ ਕਰਨੀ ਹੈ ਉਸ ਦਾ ਨਾਮ, ਜਿਸ ਦਿਨ ਇਹ ਮੁਲਾਕਾਤ ਹੋਣੀ ਹੈ ਉਹ ਤਾਰੀਖ ਤੇ ਸਮੇਂ ਦੀ ਜਾਣਕਾਰੀ ਉਸ ਦੇ ਵਿੱਚ ਦਿੱਤੀ ਜਾਵੇਗੀ ਤੇ ਜਦੋਂ ਇਹ ਵੈਰੀਫਿਕੇਸ਼ਨ ਹੋ ਜਾਵੇਗੀ ਤਾਂ ਫਿਰ ਇੱਕ ਪੋਸਟ ਵੈਰੀਫਿਕੇਸ਼ਨ SMS ਵੀ ਪੀਬੀ ਸਾਂਝ ਦੇ ਵੱਲੋਂ ਆਵੇਗਾ ਤੇ ਜਦੋਂ ਬਿਨੈਕਾਰ ਨੇ ਜਿਹੜੀ ਆਪਣੀ ਵੈਰੀਫਿਕੇਸ਼ਨ ਹੈ ਉਹ ਕਰਵਾ ਲਈ ਹੈ, ਤਾਂ ਫਿਰ ਪੋਸਟ ਵੈਰੀਫਿਕੇਸ਼ਨ ਦਾ ਜਿਹੜੇ ਫੀਡਬੈਕ ਹੈ ਉਹ ਵੀ ਬਿਨੈਕਾਰ ਦੇ ਸਕੇਗਾ। ਦੱਸ ਦਈਏ ਕਿ ਜਦੋਂ ਇਹ ਜਿਹੜਾ ਫੀਡਬੈਕ ਦੇਣੀ ਹੋਵੇਗੀ ਤਾਂ ਫਿਰ ਫੀਡਬੈਕ ਫਾਰਮ ਖੁੱਲੇਗਾ ਤਾਂ ਉਸ ਦੇ ਵਿੱਚ ਹਾਈਪਰ ਲਿੰਕ ਹੋਵੇਗਾ, ਜਿਸ ਤੇ ਕਲਿੱਕ ਕਰਕੇ ਬਿਨੈਕਾਰ ਆਪਣਾ ਕੋਈ ਸੁਝਾਅ ਹੈ, ਆਪਣੀ ਕੋਈ ਟਿੱਪਣੀ ਹੈ ਜਾਂ ਫਿਰ ਕੋਈ ਸਮੱਸਿਆ ਹੈ, ਉਹ ਸਾਰੀਆਂ ਗੱਲਾਂ ਇਸ ਮੈਸੇਜ ਦੇ ਵਿੱਚ ਸਾਂਝੀਆਂ ਕਰ ਸਕੇਗਾ। ਇੱਥੇ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਪ੍ਰਣਾਲੀ ਦੀ ਸ਼ੁਰੂਆਤ ਕਰਨ ਦਾ ਮਕਸਦ ਇਹ ਹੈ ਕਿ ਜਿਹੜੀ ਬੇਲੋੜੀ ਅਨਿਸ਼ਚਿਤਤਾ ਹੈ ਉਸ ਨੂੰ ਘਟਾਇਆ ਜਾਵੇ ਤੇ ਨਾਲ ਹੀ ਜਿਹੜੇ ਬਿਨੈਕਾਰ ਨੇ, ਉਹਨਾਂ ਦੇ ਜਿਹੜੇ ਪਾਸਪੋਰਟ ਨੇ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਹੈ, ਉਸ ਦੇ ਸੰਬੰਧੀ ਉਹਨਾਂ ਨੂੰ ਪਹਿਲਾਂ ਤੋਂ ਹੀ ਜਾਣਕਾਰੀ ਮਿਲ ਸਕੇ। ਦੱਸ ਦਈਏ ਕਿ ਇਸ ਦੇ ਨਾਲ ਬਹੁਤ ਸਾਰਾ ਸਮਾਂ ਵੀ ਬਚੇਗਾ ਤੇ ਨਾਲ ਹੀ ਜਿਹੜੀ ਖੱਜਲ ਖੁਆਰੀ ਹੁੰਦੀ ਹੈ, ਉਸ ਤੋਂ ਵੀ ਬਚਿਆ ਜਾ ਸਕੇਗਾ। ਸੋ ਹੁਣ ਪੰਜਾਬੀਆਂ ਨੂੰ ਜਦੋਂ ਕੋਈ ਉਹਨਾਂ ਦੇ ਪਾਸਪੋਰਟ ਆਉਣਾ, ਉਸ ਦੀ ਵੈਰੀਫਿਕੇਸ਼ਨ ਹੋਣੀ ਹੈ, ਤਾਂ ਫਿਰ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ, ਕਿਉਂਕਿ ਉਹਨਾਂ ਦੇ ਜਦੋਂ ਪਾਸਪੋਰਟ ਦੀ ਵੈਰੀਫਿਕੇਸ਼ਨ ਹੋਣੀ ਹੈ, ਵੈਰੀਫਿਕੇਸ਼ਨ ਹੋਣ ਤੋਂ ਪਹਿਲਾਂ ਵੀ ਉਹਨਾਂ ਨੂੰ ਪੀਬੀ ਸਾਂਝ ਦੇ ਵੱਲੋਂ ਐਸਐਮਐਸ ਆਵੇਗਾ। ਸਾਰੀ ਜਿਹੜੀ ਤਾਰੀਖ ਹੈ, ਜਿਸ ਵੀ ਅਧਿਕਾਰੀ ਨੇ ਜਾਂਚ ਕਰਨ ਆਉਣਾ ਹੈ, ਵੈਰੀਫਿਕੇਸ਼ਨ ਕਰਨ ਆਉਣਾ ਹੈ, ਉਸ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ ਤੇ ਜਦੋਂ ਵੈਰੀਫਿਕੇਸ਼ਨ ਹੋ ਜਾਵੇਗੀ ਤਾਂ ਉਸ ਤੋਂ ਬਾਅਦ ਵੀ ਪੋਸਟ ਵੈਰੀਫਿਕੇਸ਼ਨ ਐਸਐਮਐਸ ਆਵੇਗਾ, ਜਿਸ ਤੇ ਉਹ ਆਪਣੀਆਂ ਟਿੱਪਣੀਆਂ, ਆਪਣੇ ਸੁਝਾਅ ਜਾਂ ਫਿਰ ਕੋਈ ਸਮੱਸਿਆ ਆਈ ਹੈ ਤਾਂ ਉਸ ਤੇ ਸਾਂਝੀ ਕਰ ਸਕੇਗਾ। ਸੋ ਸੂਬਾ ਸਰਕਾਰ ਨੇ ਇਹ ਉਚੇਚਾ ਕਦਮ ਚੁੱਕਿਆ ਹੈ, ਜਿਸ ਦੇ ਨਾਲ ਪੰਜਾਬੀਆਂ ਦੀਆਂ ਬਹੁਤ ਸਾਰੀਆਂ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਹੋ ਜਾਵੇਗਾ।